ਪਹਿਣਾ ਚਾਹੁੰਦੇ ਆ ਕਿ ਜੋ ਅੱਜ ਸਮੇਂ ਦੀ ਸਰਕਾਰ ਵੱਲੋਂ ਤੇ ਸਾਡੇ ਮੰਤਰੀ ਸਾਹਿਬ ਵੱਲੋਂ ਜੋ ਨਸ਼ਿਆਂ ਵਿਰੁੱਧ ਜੋ ਮਹਿੰਮ ਚਲਾਈ ਗਈ ਹੈ ਉਹਦੇ ਤਹਿਤ ਸਾਡੇ ਡੀਐਸਪੀ ਸਾਹਿਬ ਲਹਿਰਾ ਤੇ ਐਸਐਚਓ ਸਾਹਿਬ ਥਾਣਾ ਲਹਿਰਾ ਇਹਨਾਂ ਨੇ ਇੱਕ ਚੂੜਪੁਰ ਦੇ ਲਾਗਿਓ ਇੱਕ ਸਮਾਗਮ ਦਾ ਆਡਾ ਉਹਨਾਂ ਦਾ ਪਰਦਾ ਫਾਸ਼ ਕੀਤਾ ਹੈ ਉਹਦਾ ਜਿਵੇਂ ਕਿ ਸਾਡੇ ਸਾਰੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਚੂੜਪੁਰ ਤੋਂ ਹੀ ਸਪਲਾਈ ਜਾਂਦੀ ਹੈ ਤਾਂ ਜੋ ਕੇ ਪਰਸ ਨੇ ਇਹ ਅਪਰਾਧ ਲਾ ਕੀਤਾ ਹੈ ਬਹੁਤ ਹੀ ਸਲਾੰਘਾਯੋਗ ਹੈ ਸਾਨੂੰ ਉਮੀਦ ਹੈ ਕਿ ਇਸ ਤਰ੍ਹਾਂ ਜੇ ਇੱਕ ਦੋ ਬੰਦਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ ਤਾਂ ਸਾਡੇ ਹਲਕੇ ਚ ਸਮਨ ਲਕਰਾਂ ਦਾ ਸਪਾਇਆ ਸਾਫ ਹੋ ਜਾਵੇਗਾ ਤੇ ਸਾਡੀ ਜੋ ਵੀ ਨਹਿਰਾ ਗਾਗਾ ਦਾ ਸਟਾਫ ਸਮੂਹ ਵਧਾਈ ਦੇ ਪਾਤਰ ਹਨ ਜਿਨ੍ਹਾਂ ਨੇ ਕਿ ਇਸ ਔਰਤ ਨੂੰ ਤੇ ਨਾਲ ਇਹਨਾਂ ਦੇ ਹੋਰ ਸਾਥੀਆਂ ਨੂੰ ਫੜਨ ਚ ਸਫਲਤਾ ਹਾਸਲ ਕੀਤੀ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਚ ਵੀ ਜੋ ਅੱਜ ਦੇ ਤੌਰ ਮੁਤਾਬਕ ਪਟਾਰਕਾਂ ਇੱਕ ਬਹੁਤ ਵਿਸ਼ਵਦਾ ਅੱਡਾ ਮੰਨਿਆ ਜਾ ਰਿਹਾ ਹੈ ਪਰ ਉੱਥੇ ਵੀ ਇਸ ਤਰ੍ਹਾਂ ਜੇ ਇਸ ਤਰ੍ਹਾਂ ਅਪਰਾਲੇ ਚੱਲਦੇ ਰਹੀ ਅਫਸਰਾਂ ਦੇ ਤਾਂ ਸਾਨੂੰ ਵੀ ਕੁਝ ਰਾਹਤ ਮਿਲੇਗੀ ਸਾਡੇ ਜੋ ਵੀ ਪਿੰਡ ਦੇ ਠੰਡਰ ਸਾਹਿਬ ਲੱਗੇ ਹੋਏ ਨੇ ਰਮੇਸ਼ਵਰਦਾਸ ਜੀ ਉਹਨਾਂ ਨੇ ਵੀ ਹਰ ਵਾਰ ਸਾਡੇ ਰੇਡ ਮਾਰਦੇ ਨੇ ਅਸੀਂ ਕਿਸੇ ਟਾਈਮ ਵੀ ਉਹਨਾਂ ਨੂੰ ਕਹੀਏ ਉਸੇ ਟਾਈਮ ਪਹੁੰਚਦੇ ਨੇ ਤੇ ਡੀਐਸਪੀ ਸਾਹਿਬ ਦਾ ਤੇ ਐਸੇ ਜੋ ਲੈਰਾ ਇਸ ਮੂਸਟ ਆਫ ਦਾ ਤਨਬਾਦ ਕਰਦੇ ਅਸੀਂ ਇਹ ਤਾਂ ਬਹੁਤ ਵਧੀਆ ਕੰਮ ਕਰਾਇਆ ਜੀ ਪੁਲਿਸ ਨੇ ਲੈਰਾ ਪੁਲਿਸ ਸੇ ਵਧਾਈ ਦੀ ਪਾਤਰੀ ਹੈ ਜੀ ਕਿਉਂਕਿ ਜਿੰਨਾ ਸਾਡੇ ਪਟਾੜਾ ਵਾਲਾ ਲੇਲਾ ਬੰਦਰਾ ਏਰੀਆ ਆਪਣੇ ਏਰੀਆ ਚ ਨਸ਼ੀ ਦੀ ਸਮਗਲਨਗ ਹੋ ਰਹੀ ਹੈ ਜਾਂ ਆਰਿਆ ਚਿੱਟਾ ਇਹ ਸਾਰਾ ਜਿੱਥੇ ਤੱਕ ਅਸੀਂ ਸੁਣਦੇ ਆ ਸਾਰਾ ਚੂਲਪੁਰਤੀ ਸਪਲਾਈ ਹੋ ਰਹੀ ਹੈ ਜੀ ਕਿਸੇ ਨੂੰ ਵੀ ਪੁੱਛ ਲਓ ਬਸ ਚੂਲਪੁਰ ਦੇ ਨਾ ਚੱਲਦਾ ਜੀ ਇਹ ਤਾਂ ਪੁਲਿਸ ਬਹੁਤ ਵੱਡੀ ਵਧਾਈ ਦੀ ਪਾਤਰੀ ਹੈ ਜੀ ਬੜੇ ਵਧੀਆ ਇਹਨਾਂ ਨੇ ਕੰਮ ਕਰਿਆ ਇਹ ਇਸ ਤਰ੍ਹਾਂ ਲੱਗ ਕਿ ਹਰਿਆਣਾ ਬਾਰਡਰ ਨਾਲ ਲੱਗਦਾ ਹੈਗਾ ਆਪਣੇ ਲਹਿਰਾ ਮੂਨ ਕਰੇ ਵਿੱਚ ਸਭ ਤੋਂ ਵੱਡਾ ਚਿੰਤਾ ਸੀਗਾ ਲਹਿਰਾ ਪੁਲਿਸ ਨੇ ਜਿਹੜਾ ਵੱਡਾ ਜਿਹੜਾ ਉਪਰਾਲਾ ਕੀਤਾ ਹੈਗਾ ਹਾਂਜੀ ਇਹ ਤਾਂ ਵੱਡੀ ਖੇਪ ਫੜੀ ਹੈ ਜੀ ਕਹਿੰਦੇ ਵੱਡਾ ਬਗਰਮਾਛਾ ਹੱਥ ਲੱਗੇ ਦਾ ਪੁਲਿਸ ਦੇ ਬਹੁਤ ਵਧੀਆ ਜੀ ਕੁਛ ਨਾ ਕੁਛ ਸਾਡੇ ਆਪਣੇ ਏਰੀਆ 'ਚ ਹੁਣ ਫਰਕ ਵੀ ਪਊਗਾ ਇਹਨਾਂ ਚੀਜ਼ਾਂ ਨਾਲ ਜੇਂਦੀਕਾ 2-4 ਹੋ ਰਹੇ ਜੇ ਬੰਦੇ ਫੜੇ ਜਾਣ ਇਹ ਜਿੰਨੀਆਂ ਨਹੀਂ ਫੜੀਆਂ ਜਾਣ ਜਿਹੜੀ ਵੱਡੇ ਪੱਧਰ ਦੇ ਕੰਮ ਕਰ ਰਹੀਆਂ ਨੇ ਤਾਂ ਜਰੂਰ ਮੈਨੂੰ ਲੱਗਦਾ ਵੀ ਆਪਣਾ ਏਰੀਆ ਬਚ ਜੂਗਾ ਥੋੜਾ ਬਹੁਤਾ ਜੀ ਬਹੁਤ ਫਰਕ ਪਊਗਾ ਕਿਉਂਕਿ ਆਪਣੇ ਏਰੀਆ ਦੇ ਵਿੱਚ ਸਾਰੇ ਹੀ ਸੀ ਜਿੰਨਾ ਵੀ ਸਮਗਲਰ ਹੋ ਰਹੀ ਹੈ ਜਿੰਨੀ ਵੀ ਚਿੱਟਾ ਵਗੈਰਾ ਆ ਰਿਹਾ ਸਾਰਾ ਚੂੜਪੁਰ ਤੋਂ ਆ ਰਿਹਾ ਜੀ ਹਾਂਜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਲ ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੀ ਟੀਮ ਨੇ ਲੈਰਾ ਸਬਡਿਵੀਜ਼ਨ ਦੀ ਪੁਲਿਸ ਨੇ ਅਗਸਤ ਮਹੀਨੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਕੀਤੀ ਹੈ ਜਿਹੜੀ ਇਹਦੇ ਚ ਵਰਣਨਯੋਗ ਗੱਲ ਹੈ ਉਹ ਇਹ ਹੈ ਕਿ ਅਸੀਂ ਇਸ ਸਮੇਂ ਦੇ ਦੌਰਾਨ ਇੱਕ ਸੀਤਾ ਨਾਮ ਦੀ ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋયા ਜਿਹੜੀ ਕਿ ਪਿੰਡ ਚੂੜਪੁਰ ਦੀ ਰਹਿਣ ਵਾਲੀ ਹੈ ਹਰਿਆਣੇ ਦੇ ਵਿੱਚ ਪਿੰਡ ਹੈ ਜੋ ਆਮ ਤੌਰ ਤੇ ਮੁੱਖ ਤੌਰ ਤੇ ਇਸ ਏਰੀਏ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ ਇਸੇ ਅਗਸਤ ਮਹੀਨੇ ਦੇ ਦੌਰਾਨ ਅਸੀਂ ਕੁੱਲ 11 ਮੁਕਦਮੇ ਹੈ ਜਿਹੜੇ ਉਹ ਥਾਣਾ ਲਹਿਰਾ ਨੇ ਦਰਜ ਕਰਕੇ 21 ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਜੇਲ੍ਹ ਦੇ ਵਿੱਚ ਪਹੁੰਚਾਇਆ ਇਸ ਤੋਂ ਇਲਾਵਾ ਐਕਸਾਈਜ਼ ਦੇ ਅਧੀਨ ਵੀ ਕੰਮ ਕਰਕੇ 5 ਦੋਸ਼ੀਆਂ ਨੂੰ 4 ਮੁਕਦਮਿਆਂ ਦੇ ਵਿੱਚ ਜੇਲ੍ਹ ਦੇ ਅੰਦਰ ਪਹੁੰਚਾਇਆ ਇਹ ਸਿਰਫ ਇਹ ਨਹੀਂ ਕਿ ਐਨਡੀਪੀਐਸ ਐਕਟ ਦੇ ਅਧੀਨ ਕੰਮ ਹੋ ਰਿਹਾ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਫਰਕੇ ਅੰਦਰ ਦਿੱਤਾ ਜਾ ਰਿਹਾ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਵੀ ਅਸੀਂ ਪੂਰੀ ਮਦਦ ਕਰ ਰਹੇ ਹਾਂ 56 ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਅਸੀਂ ਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਜਿਸਟਰ ਕਰਾ ਕੇ ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਦਵਾਈ ਦਵਾਈ ਹੈ ਔਰ 16 ਵਿਅਕਤੀ ਐਸੇ ਨੇ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਨਸ਼ਾ ਹੈ ਜਿਹੜਾ ਪੂਰਨ ਤੌਰ ਤੇ ਛੱਡਾ ਛਡਾ ਦੇਣਾ ਹੈ ਇਹ ਜਿਹੜੀ ਔਰਤ ਫੜੀ ਹੈਹੀ ਹੈ ਇਹ ਜਿਹੜਾ ਸਮਗਲਿੰਗ ਮਾਲ ਵੇਚਦੀ ਸੀ ਚਿੱਟਾ ਉਹ ਕਿਹੜੇ ਕਿਹੜੇ ਏਰੀਆ ਇਲਾਕਿਆਂ ਦੇ ਵਿੱਚ ਜ਼ਿਆਦਾ ਸਪਲਾਈ ਕਰਦਾ ਉਹ ਮੇਨ ਜਾਕਲ ਦੇ ਕਿਉਂਕਿ ਬਿਲਕੁਲ ਨੇੜੇ ਹੈ ਲਹਿਰਾ ਏਰੀਆ ਮੂਨਕੇ ਏਰੀਆ ਦੇ ਬਾਰਡਰ ਦੇ ਨਾਲ ਦਾ ਏਰੀਆ ਇੱਥੇ ਸਪਲਾਈ ਕਰਦੀ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਅੱਜ ਤੱਕ ਇਹ ਫੜੀ ਨਹੀਂ ਗਈ ਸੀ ਇਹ ਇਹ ਫਸਟ ਟਾਈਮ ਹੈ ਪਹਿਲਾ ਹੀ ਇਹਦੇ ਤੇ ਪਰਚਾ ਹੈ ਤੇ ਇਹ ਹੈ ਜਿਹੜਾ ਇਹਦੇ ਨਾਲ ਸਾਡੀ ਏਰੀਆ ਦੇ ਵਿੱਚ ਕਾਫੀ ਅਜਿਹੜੀ ਠੱਲ ਪਉਗੀ ਬਰਾਮਦਗੀ ਵੀ ਹੋਈ ਐ ਸਰ ਅ ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਹਾਂ ਜੀ ਉਹਦਾ ਰਿਮਾਂਡ ਦੇ ਅਧੀਨ ਆ ਸਾਡੇ ਕੋਲੇ ਬਰਾਮਦਗੀ ਵਾਸਤੇ ਅਗਲੀ ਤਫਤੀਸ਼ ਦੇ ਦੌਰਾਨ ਇਹ ਜਿਹੜੇ ਸਾਰੀ ਪ੍ਰਕਿਰਿਆ ਪੂਰੀ ਕੀਤੀ ਜਾਊਗੀ ਕਿੰਨੇ ਦਿਨਾਂ ਦਾ ਰਿਮਾਂਡ ਸਾਡੇ ਕੋਲੇ 4 ਦਿਨਾਂ ਦੇ ਰਿਮਾਂਡ ਤੇ ਹੈ